ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਉਹ ਖੇਤ ਵਿੱਚ ਮੈਂ ਪਹੁੰਚੇ ਹਾਂ, ਸਤਾਰਾਂ ਏਕੜ। ਪਹਿਲਾਂ ਇੱਕ ਭਾਈ ਸਾਹਿਬ ਬੋਲਿਆ ਤਾਂ ਸਾਡੇ ਕੋਲ ਕਿ ਸਤਾਰਾਂ ਏਕੜ ਖਤਮ ਹੈ, ਕਣਕ ਮੇਰੀ ਕਰ ਦਿੱਤੀ ਹੈ। ਉਹ ਹੁਣ ਗ- ਖੇਤ ਦੇ ਵਿੱਚ ਮੈਂ ਇੱਥੇ ਪਹੁੰਚਿਆ ਜੀ, ਸਾਡੇ ਕੋਲ ਕਿਸਾਨ ਵੀ ਖੜ੍ਹੇ ਆ। ਉਹ ਕਿਸਾਨ ਵੀ ਆ ਜਿਨ੍ਹਾਂ ਦੇ ਸਤਾਰਾਂ ਏਕੜ ਜ਼ਮੀਨ ਆ ਜਿਹੜੀ ਬਿਲਕੁਲ ਇਹ ਕਣਕ ਆ ਜਿਹੜੀ ਇਹ ਤਬਾਹ ਕਰਤੀ, ਤਬਾਹੀ ਏਕਣਾ ਮਚਾਈ ਵੀ ਆ। ਤੁਸੀਂ ਦੇਖ ਸਕਦੇ ਆ, ਇਹ ਕੋਈ ਟਾਮੀ ਟਾਮੀ ਕਿਤੇ ਕਿਤੇ ਬੱਲੀ ਆ। ਇੱਕ ਇੱਥੇ ਪਟਵਾਰੀ ਆ ਕੋਈ, ਬਿਕਰਮਜੀਤ ਸਿੰਘ ਪਟਵਾਰੀ ਆ ਹਲਕੇ ਦਾ, ਜਿਹਦੇ ਕੋਲ ਦਿੱਤਾ ਵਾ ਸਰਕਾਰ ਨੇ ਇਹ, ਉਹ ਕਹਿੰਦਾ ਨੁਕਸਾਨ ਨਹੀਂ ਹੋਇਆ ਹੈਗਾ। ਪਟਵਾਰੀ ਸਾਹਿਬ ਨੂੰ ਵੀ ਚੇਤਾਵਨੀ ਆ, ਅਸੀਂ ਖੁਦ ਚੇਤਾਵਨੀ ਦਿੰਦੇ ਆ ਔਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਅਸੀਂ ਕਹਿੰਦੇ ਆ ਕਿ ਆਪਣੇ ਪਟਵਾਰੀਆਂ ਨੂੰ ਮਾੜੀ ਮੋਟੀ ਅਕਲ ਦੇ ਦੇ ਤੂੰ, ਜੇ ਉਹਨਾਂ ਕੋਲ ਹੈਗੀ ਆ ਨਾ, ਜੇ ਉਹ ਮਾੜੀ ਮੋਟੀ ਵੀ ਉਹਨਾਂ ਕੋਲ ਪਰਮਾਤਮਾ ਨੇ, ਪਰਮੇਸ਼ਰ ਨੇ ਬੁੱਧੀ ਦਿੱਤੀ ਆ। ਉਹ ਭਰਾਵਾ ਆ ਕੇ ਦੇਖ ਲੈ, ਰੋਣਾ ਤਾਂ ਮੈਨੂੰ ਆਉਂਦਾ ਦੇਖ ਕੇ ਖੇਤਾਂ ਕਨੀ। ਫਸਲ ਇਹਨਾਂ ਕਿਸਾਨਾਂ ਦੀ ਆ ਜਿਹੜੇ ਖੜ੍ਹੇ ਆ, ਰੋਣਾ ਮੈਨੂੰ ਆ ਰਿਹਾ, ਦਰਦ ਮੈਨੂੰ ਹੋ ਰਿਹਾ ਆ ਰਿਹਾ ਇਹ ਚੀਜ਼ ਦਾ। ਦੇਖੋ ਕਿਸਾਨ ਖੜ੍ਹੇ ਆ ਸਾਰੇ, ਇਹਨਾਂ ਦੇ ਚਿਹਰੇ ਹੀ ਪਹਿਲਾਂ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਕਿਵੇਂ ਮੁਰਝਾਏ ਹੋਏ ਚਿਹਰੇ ਆ, ਇਹਨਾਂ ਦਾ ਕੀ ਬਣੂਗਾ। ਹਾਂਜੀ, ਕੀ ਇੱਥੇ ਕੋਈ ਤੁਹਾਡਾ ਪ੍ਰਸ਼ਾਸਨ ਦਾ ਬੰਦਾ ਕੋਈ ਆਇਆ, ਅਧਿਕਾਰੀ ਵਗੈਰਾ ਕੋਈ?
ਨਹੀਂ ਜੀ, ਕੋਈ ਨਹੀਂ ਆਇਆ ਹੈਗਾ ਉਰੇ। ਸਿਰਫ ਪਟਵਾਰੀ ਸਾਹਿਬ ਆਏ ਸੀਗੇ, ਦੇਖ ਕੇ ਚਲੇ ਗਏ ਸੀਗੇ ਜੀ।
ਹਾਂਜੀ।
ਉਹ ਕਹਿੰਦੇ ਵੀ ਲਿਖ ਕੇ ਊਂ ਲੈ ਗਏ ਸੀਗੇ, ਪਰ ਕੋਈ ਉਹ ਨਹੀਂ ਕਰੀ ਉਹਨਾਂ ਨੇ। ਉਹ ਕਹਿੰਦੇ ਬਾਹਲਾ ਕੋਈ ਨੁਕਸਾਨ ਨਹੀਂ ਹੈਗਾ ਜੀ।
ਹੂੰ ਹੂੰ
ਕਿਸੇ ਨੇ ਵੀ ਜਣੀ ਜੀ ਵਿੱਚ ਵੜ ਕੇ ਨਹੀਂ ਦੇਖਿਆ ਜੀ ਸਾਹਿਬ, ਜਣੀ ਸੜਕ ਤੋਂ ਹੀ ਦੇਖ ਕੇ ਮੁੜ ਗਏ ਨੇ ਜੀ।
ਕੋਈ ਪੂਰੀ ਵਿੱਚ ਵੜ ਕੇ ਕੋਈ ਨਹੀਂ ਦੇਖੇ, ਸੜਕ ਤੇ ਦੇਖ ਕੇ ਮੁੜ ਗਏ ਨੇ ਜੀ।
ਹਾਂਜੀ ਹਾਂਜੀ।
ਆਹ ਦੇਖ ਲਓ ਜੀ,
ਸਾਡੇ ਜੀ ਸਤਾਰਾਂ ਕਿੱਲ ਕਿੱਲੇ ਆ ਜੀ ਜ਼ਮੀਨ ਦੇ, ਜਿਹੜੇ ਸਾਰੀ ਬਰਬਾਦ ਕਰਤੀ ਹੈ ਜੀ, ਬਿਲਕੁਲ ਵੀ ਬੱਲੀ ਨਹੀਂ ਛੱਡੀ ਜੀ ਇੱਕ ਵੀ।
ਜੋ ਕਿ ਇਹ ਦੋ ਭਾਈਆਂ ਦੀ ਹੈ ਜੀ।
ਹਾਂ ਜੀ, ਹਾਂਜੀ
ਬਿਲਕੁਲ ਜੀ, ਦੇਖ ਸਕਦੇ ਆ ਤੁਸੀਂ ਇੱਕ ਵੀ ਬੱਲੀ ਪਰ ਮੈਂ ਕਹਿੰਦਾ ਇੱਕ ਅੰਨੇ ਬੰਦੇ ਨੂੰ ਜੇ ਆਪਾਂ ਇੱਥੇ ਲੈ ਕੇ ਆਈਏ ਨਾ, ਮੈਂ ਪਟਵਾਰੀ ਸਾਹਿਬ ਨੂੰ ਵੀ ਇਹ ਗੱਲ ਚੈਲੰਜ ਗੱਲ ਕਹਿਣਾ, ਇੱਕ ਅੰਨਾ ਬੰਦਾ ਤੂੰ ਇੱਥੇ ਲੈ ਕੇ ਆ ਜਿਹਨੂੰ ਅੱਖਾਂ ਤੇ ਦਿਖਦਾ ਨਾ ਹੋਵੇ, ਉਹ ਅੰਨਾ ਹੋਵੇ, ਇੱਕ ਹੋਵੇ ਚਾਹੇ ਦਸ ਅੰਨੇ ਲੈ ਕੇ ਆ, ਸਾਨੂੰ ਨਹੀਂ ਪਤਾ ਹੈਗਾ। ਆਹ ਖੇਤ ਆ ਇੱਥੇ ਇਹ ਸਤਾਰਾਂ ਅਠਾਰਾਂ ਏਕੜ, ਮੈਂ ਕਹਿੰਦਾ ਸਤਾਰਾਂ ਅਠਾਰਾਂ ਏਕੜ ਕਿਉਂ, ਇਹ ਤਾਂ ਬਹੁਤ ਲੰਬੀ ਕਈ ਕਿਲੋਮੀਟਰ ਤੱਕ ਦੀ ਫਾਂਟ ਆ ਇਹ, ਕਈ ਕਿਲੋਮੀਟਰਾਂ ਤੱਕ ਦੀ, ਤੇ ਕਈ ਕਿਲੋਮੀਟਰਾਂ ਤੱਕ ਦੀ ਫਾਂਟ ਆ।
ਹਾਂਜੀ ਹਾਂਜੀ।
ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਏਕੜ ਬਣ ਜਾਊਗਾ। ਅੰਨੇ ਬੰਦੇ ਲਿਆ, ਉਹਨਾਂ ਨੂੰ ਖੇਤ 'ਚ ਲਿਆ ਕੇ ਭਰਾਵਾ ਬਾੜ ਦੇ ਇੱਥੇ। ਜੇ ਤੂੰ ਇੱਕ ਵੀ ਇੱਥੇ ਸਾਨੂੰ ਬੱਲੀ ਫੜ ਕੇ ਦਿਖਾ ਦੇਣ ਖੇਤ 'ਚੋਂ ਲਾਓ, ਕੋਈ ਕੋਈ ਬੱਲੀ ਆ ਟਾਮੀ ਟਾਮੀ, ਉਹ ਐਂ ਹੱਥ ਮਾਰਦੇ ਜਾਣ ਅੰਨੇ ਖੇਤਾਂ ਦੇ ਵਿੱਚ, ਹੱਥ ਮਾਰ ਕੇ ਆ ਕੇ ਨਾ ਸਾਨੂੰ ਦੱਸ ਦੇਣ ਵੀ ਕਿੰਨਾ ਨੁਕਸਾਨ ਹੋਇਆ ਇਹਨਾਂ ਕਿਸਾਨਾਂ ਦਾ।
ਇਹਨਾਂ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ। ਅੰਨੇ ਬੰਦੇ ਲੈ ਕੇ ਆਵੇ, ਅੰਨੇ ਬੰਦਿਆਂ ਨੂੰ ਲਿਆ ਕੇ ਖੇਤ 'ਚ ਛੱਡੇ ਜੀ ਉਹ। ਉਹਨੂੰ ਪਟਵਾਰੀ ਨੂੰ ਵੀ, ਬਿਕਰਮਜੀਤ ਨੂੰ, ਜਿੰਨਾ ਏਰੀਆ ਉਹਦੇ ਕੋਲ ਹੈਗਾ, ਉਹਨੂੰ ਬੇਨਤੀ ਆ ਕਿ ਭਰਾਵਾ ਆ ਜਾ, ਤੈਨੂੰ ਚੈਲੰਜ ਆ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ। ਮੈਂ ਗੁਰਦੀਪ ਸਿੰਘ ਬਲਾਕ ਬਸੀ ਪਠਾਣਾ ਦਾ ਬਲਾਕ ਪ੍ਰਧਾਨ ਬੋਲਦਾ। ਤੇਰਾ ਚੈਲੰਜ ਆ, ਮੈਨੂੰ ਚੈਲੰਜ ਕਹਿਣਾ ਮੈਂ ਤੈਨੂੰ, ਆ ਜਾ ਲਿਆ ਇੱਥੇ ਸਾਡੇ ਨਾਲ, ਮੈਂ ਹੋਊਂਗਾ ਨਾਲ। ਐ ਖੜੇ ਆ ਸਾਡੇ ਕਿਸਾਨ, ਇਹਨਾਂ ਦੇ ਚਿਹਰੇ ਵੀ ਦੇਖ ਲਾ ਤੂੰ ਕਹੇ ਜਿਹੇ ਮੁਰਝਾਏ ਹੋਏ ਆ। ਸਤਾਰਾਂ ਏਕੜ ਤੇ ਜੱਟ ਦੇ, ਜੋ ਕਿ ਠੇਕੇ ਪਰ ਵੀ ਲੱਤੀ ਵੀ ਤੀ, ਉਹ ਸਾਰੀ ਖਤਮ ਹੋ ਗਈ ਆ, ਸਾਰੀ ਖਤਮ, ਇੱਕ ਦਾਣਾ ਨਹੀਂ ਬੱਲੀ ਦਾ ਯਾਰ। ਮੈਂ ਕਹਿੰਦਾ ਸਤਾਰਾਂ ਕਿੱਲਿਆਂ ਚੋਂ ਪੰਜ ਕੁਆਂਟਲ ਕਣਕ ਨਹੀਂ ਨਿਕਲਣੀ ਹੈਗੀ। ਤੁਹਾਡੇ ਹਿਸਾਬ ਨਾਲ ਕਿੰਨੀ ਨਿਕਲੂਗੀ ਜੀ?
ਇਹ ਤਾਂ ਜੀ ਤਿੰਨ ਕੁਆਂਟਲ ਮਸੀਂ ਨਿਕਲੂਗੀ ਦੋ।
ਦੋ ਦੋ ਤਿੰਨ ਕੁਆਂਟਲ ਮੱਸੀ ਹੈ ਜੀ, ਦੋ
ਮੈਂ ਕਹਿੰਦਾ ਜੀ ਜਿੰਨਾ ਕੁ ਬੀਜ ਪਾਇਆ ਉਹੀ ਨਿਕਲਣਾ ਜੀ ਇਹ ਚੋਂ, ਕੋਈ ਉਹ ਨਹੀਂ ਕਿ ਨਹੀਂ।
ਉਹੀ ਨਿਕਲਣਾ ਜੀ।
ਦੇਖੋ ਘਬਰਾਓ ਨਾ, ਪਾਣੀ ਧਾਣੀ ਤੁਸੀਂ ਪੀਓ। ਕਿਸਾਨਾਂ ਨੂੰ ਦੇਖੋ, ਇਹਨਾਂ ਦੇ ਚਿਹਰੇ ਤੁਸੀਂ ਦੇਖ ਲਓ ਕਹੇ ਜਿਹੇ ਲਓ, ਬੰਦੇ ਨੂੰ ਅਟੈਕ ਹੋਣ ਵਾਲਾ ਹੋਇਆ ਪਿਆ।
ਜੋ ਕਿ
ਕਿਸਾਨਾਂ ਦੇ ਅਟੈਕ ਹੋ ਰਹੇ ਨੇ ਇਹ, ਫਿਰ ਕਹਿੰਦੇ ਆ ਜੀ ਅਟੈਕ ਹੋ ਗਿਆ। ਹੋਰ ਇੱਥੇ ਕਿਆ ਹੋਊਗਾ ਯਾਰ ਖੇਤ ਦੇ ਵਿੱਚ? ਮੈਨੂੰ ਦੇਖ ਕੇ ਖੁਦ ਰੋਣਾ ਆ ਰਿਹਾ। ਉਹ ਪਟਵਾਰੀ ਕਹਿੰਦਾ ਆ ਕੇ ਜੀ ਇੱਥੇ ਦਾ ਨੁਕਸਾਨ ਨਹੀਂ ਹੋਇਆ।
ਉਹ ਸਾਡੀ ਜ਼ਮੀਨ ਆਦਮਪੁਰ ਦੇ ਉਹ 'ਚ ਪੈਂਦੀ ਹੈ ਜੀ ਤੇ ਕੁਛ ਸੈਨਪੁਰੇ ਦੇ ਉਹ 'ਚ ਪੈਂਦੀ ਹੈ ਜੀ ਬੰਨੇ 'ਚ, ਜੋ ਕਿ ਦੋਨਾਂ ਪਾਸੇ ਨੁਕਸਾਨੀ ਗਈ ਹੈ ਜੀ।
ਬਿਲਕੁਲ ਜੀ, ਇਹ ਖੁੱਲ੍ਹਾ ਚੈਲੰਜ ਹੈ ਸਾਰੀ ਸਰਕਾਰ ਨੂੰ। ਆ ਤਾਂ ਸਾਡੇ ਕਿਸਾਨਾਂ ਦੀ ਫੜ ਲਓ ਬਾਂਹ। ਮੁੱਖ ਮੰਤਰੀ ਸਾਹਿਬ ਸ੍ਰੀ ਮਾਨ ਜੀ ਭਗਵੰਤ ਮਾਨ ਸਾਹਿਬ, ਆਪ ਜੀ ਨੂੰ ਬੇਨਤੀ ਆ, ਅਸੀਂ ਵੀਡੀਓ ਸਿਰਫ ਬੇਨਤੀ ਕਰਦੇ ਹਾਂ, ਇਹਨਾਂ ਕਿਸਾਨਾਂ ਦੀ ਆ ਤਾਂ ਫੜ ਲਓ ਆ ਕੇ ਬਾਂਹ। ਫੇਰ ਸਾਨੂੰ ਨਾ ਕਿਹੋ ਇਹਨਾਂ ਨੇ ਜੀ ਬਿਨਾਂ ਵਜ੍ਹਾ ਤੇ ਧਰਨੇ ਲਾ ਲਏ। ਤੂੰ ਬਿਨਾਂ ਵਜ੍ਹਾ ਦੱਸਦਾ। ਪਹਿਲਾਂ ਤੇਰੇ ਬਿਆਨ ਇਹ ਹੈਗੇ ਆ ਕਿ ਤੂੰ ਕਹਿੰਦਾ ਤਾ ਜੀ ਮੈਂ ਤਾਂ ਮੁਆਵਜ਼ਾ ਪਹਿਲਾਂ ਹੀ ਵਾਅਦੇ ਕਰੂੰਗਾ ਖੇਤਾਂ। ਕਿੱਥੇ ਗਿਆ ਪਹਿਲਾਂ ਤੇਰਾ ਮੁਆਵਜ਼ਾ ਜੀ? ਸਾਨੂੰ ਦੱਸ ਕਿੰਨੇ ਦਿਨ ਹੋ ਗਏ ਗੜੇਮਾਰੀ ਹੋਈ ਹੋਈ ਨੂੰ? ਹਾਂਜੀ, ਕੋਈ ਮੁਆਵਜ਼ੇ ਦੀ ਗੱਲਬਾਤ ਹੋਈ ਕੋਈ ਸਰਕਾਰ ਨਾਲ?
ਨਹੀਂ ਨਹੀਂ, ਅਜੇ ਕੋਈ ਨਹੀਂ ਹੋਈ ਜੀ।
ਨਾ ਜੀ, ਕੋਈ ਨਹੀਂ ਹੋਈ।
ਨਹੀਂ, ਇਹ ਤਾਂ ਬੜੇ ਬੜੇ ਵਾਅਦੇ ਕਰਦਾ ਤਾ ਜੀ।
ਨਹੀਂ, ਵਾਅਦੇ ਤਾਂ ਸਾਰੇ ਅਜੇ ਝੂਠੇ ਹੀ ਨੇ ਜੀ।
ਕੋਈ ਨਹੀਂ ਆ ਕੇ ਖੜਿਆ ਜੀ ਅਜੇ ਤੱਕ। ਹਾਂ ਜੀ।
ਅਜੇ ਤਾਂ ਕੋਈ ਨਹੀਂ, ਸਿਰਫ ਆਉਂਦੇ ਨੇ ਤੇ ਫੋਟੋ ਖਿਚਾ ਕੇ ਮੁੜ ਜਾਂਦੇ ਨੇ ਦੇਖ ਕੇ ਜੀ, ਹੋਰ ਤਾਂ ਕੋਈ ਨਹੀਂ ਆਇਆ ਜੀ।
ਨਾ ਫੋਟੋ ਖਿਚਵਾ ਕੇ ਮੁੜ ਜਨੇ ਆ ਕਿ ਇਹ ਫੋਟੋ ਖਿਚਵਾਉਣੇ ਵਾਲਾ ਸਮਾਂ ਕਿ ਖੜਨੇ ਵਾਲੀ ਸਮਾਂ ਜੀ ਇਹ?
ਉਹੀ ਤਾਂ ਹੈ ਜੀ।
ਤੁਸੀਂ ਆ ਸਾਹਮਣੇ ਜਦੋਂ ਮੈਂ ਤੁਹਾਡੇ ਕੋਲ ਵੀਡੀਓ ਆ ਭਰਾਵੋ ਬਣਾ ਕੇ ਪਾ ਰਿਹਾ ਮੈਂ, ਦੇਖੋ ਅੱਜ ਤੱਕ ਵੀਡੀਓ 'ਚ ਬਹੁਤ ਘੱਟ ਮੈਂ ਇਹ ਗੱਲ ਬੋਲੇ ਆ, ਬਹੁਤ ਘੱਟ। ਦੇਖ ਸਕਦੇ ਆ ਵੀ ਜਿੰਨੇ ਮੇਰੀਆਂ ਹੁਣ ਤੱਕ ਸੋਸ਼ਲ ਮੀਡੀਆ 'ਤੇ ਵੀਡੀਓ ਚੱਲਦੀਆਂ, ਯੂਟਿਊਬਰ ਮੇਰੀਆਂ ਜਿਹੜੀਆਂ ਵੀਡੀਓਆਂ ਮੇਰੀਆਂ ਚੱਲ ਰਹੀਆਂ, ਮੈਂ ਬਹੁਤ ਘੱਟ ਬੋਲੇ ਆ, ਕਿਉਂਕਿ ਤੁਸੀਂ ਆਪ ਸਿਆਣੇ ਆ। ਜਿਹੜਾ ਬੰਦਾ ਸਿਆਣਾ ਹੁੰਦਾ ਨਾ, ਉਹਨੂੰ ਸਿਰਫ ਇਸ਼ਾਰਾ ਕਰਨਾ ਹੀ ਕਾਫੀ ਹੁੰਦਾ। ਉਹਨੇ ਅੱਗੇ ਕਿਆ ਕਰਨਾ, ਕੀ ਉਹਨੇ ਅੱਗੇ ਕਰਨਾ, ਉਹ ਉਹਦਾ ਆਪਣਾ ਦਿਮਾਗ ਹੁੰਦਾ ਉਹਦਾ। ਮੈਂ ਘੱਟਾਂ ਗੱਲਾਂ ਘੱਟ ਕਹੀਆਂ ਅੱਜ ਤੱਕ ਸੋਸ਼ਲ ਮੀਡੀਆ ਦੇ ਉੱਤੇ।
ਅਸੀਂ ਬਹੁਤ ਦੇਖ ਰਹੇ ਹਾਂ ਚੈਨਲਾਂ ਦੇ ਉੱਤੇ ਕਹਿੰਦੇ ਸਾਡੀ ਵੀਡੀਓ ਸ਼ੇਅਰ ਕਰ ਦਿਓ। ਇਹ ਗੱਲ ਮੈਂ ਘੱਟ ਕਹੀ ਆ, ਤੁਸੀਂ ਨੇ ਆਪੇ ਸੋਚਣਾ ਇਹ ਵੀਡੀਓ ਨੂੰ ਤੁਸੀਂ ਨੇ ਅੱਗੇ ਅੱਗੇ ਕਿਵੇਂ ਹੋਰ ਪਹੁੰਚੇ, ਇਹ ਸਰਕਾਰ ਕੋਲ ਜਾਵੇ, ਸਾਰੇ ਦੇਸ਼ਾਂ ਵਿੱਚ ਜਾਵੇ। ਕੋਈ ਵੀਰ ਸਾਡਾ ਹੋਵੇ, ਦਾਨੀ ਸੱਜਣਾ ਜਿੱਕਣਾ ਮਿੱਤਰਾਂ ਸਾਡੇ ਪਿਆਰੇ ਆ, ਇਹਨਾਂ ਦੀ ਆ ਕੇ ਕੋਈ ਬਾਂਹ ਫੜ ਲਵੇ ਇਹਨਾਂ ਕਿਸਾਨਾਂ ਦੀ। ਅਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਰਾਵੋ, ਤੁਸੀਂ ਬਹੁਤ ਦਾਨ ਪਾਤਰ ਕਰਦੇ ਆ, ਤੁਹਾਡਾ ਦਾਨ ਦਿੱਤਿਆ ਵਾ ਲੇਖੇ ਵਿੱਚ ਲੱਗੂਗਾ। ਇਹ ਕਿਸਾਨਾਂ ਦੀ ਤਾਂ ਤੁਹਾਨੂੰ ਆ ਕੇ ਬਾਂਹ ਫੜ ਲਓ ਤੁਸੀਂ ਭਰਾਵੋ, ਜਿੰਨੇ ਜੋਗੇ ਵੀ ਤੁਸੀਂ ਹੈਗੇ ਆ ਤੁਸੀਂ ਕਰ ਸਕਦੇ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਇਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ। ਪਹਿਲਾਂ ਇਹਨਾਂ ਦੇ ਇੱਕਾਂ ਭਗਵੰਤ ਮਾਨ ਕਹਿੰਦੇ ਨੇ ਅਸੀਂ ਪਹਿਲਾਂ ਅਸੀਂ ਪੈਸੇ ਪਾਵਾਂਗੇ, ਬਾਅਦ 'ਚ ਗਰਦੌਰੀ ਕਰਾਂਗੇ, ਉਹ ਕੰਮ ਕਰਕੇ ਦਿਖਾ ਦੇ, ਫਿਰ ਅਸੀਂ ਤੈਨੂੰ ਮੰਨਾਂਗੇ, ਨਹੀਂ ਤੂੰ ਕੋਈ ਮੁੱਖ ਮੰਤਰੀ ਕਹਾਉਣ ਦੇ ਕਾਬਲ ਹੋਊਗਾ। ਇਹ ਗੱਲ ਤੈਨੂੰ ਅਸੀਂ ਕਹਿ ਰਹੇ ਹਾਂ। ਸੋ ਭਰਾਵੋ, ਤੁਸੀਂ ਦੇਖ ਸਕਦੇ ਆ ਇਹ ਆ ਕੇ ਕਿਸਾਨਾਂ ਦੀ ਕੀ ਹਾਲਤ ਬਣ ਚੁੱਕੀ ਆ। ਇੱਕ ਵੀ ਜੋ ਬੱਲੀ ਹੈਗੀ ਨਹੀਂ, ਕੋਈ ਕੋਈ ਟਾਮੀ ਟਾਮੀ ਕਿਤੇ ਕਿਤੇ ਖੜ੍ਹੀ ਆ। ਬਹੁਤ ਵੱਡਾ ਏਰੀਆ, ਹਜ਼ਾਰਾਂ ਏਕੜ ਬੜਾ ਜਿਹੜੀ ਇਹ ਤਬਾਹ ਕਰ ਚੁੱਕੀ ਹੈ। ਸੋ ਤੁਸੀਂ ਵੀ ਅੱਗੇ ਇਹ ਵੀਡੀਓ ਨੂੰ ਕਿਵੇਂ ਅੱਗੇ ਕਰਨਾ, ਇਹ ਤੁਹਾਡੀ ਹੁਣ ਮਰਜ਼ੀ ਹੈ ਭਰਾਵੋ, ਇਹ ਤੁਹਾਡੇ ਹੱਥ ਵਿੱਚ ਆ ਸਾਰਾ ਕੁਛ। ਇਹਨਾਂ ਕਿਸਾਨਾਂ ਦੀ ਬਾਂਹ ਕੋਈ ਫੜ ਲੂਗਾ ਆ ਕੇ, ਤੁਹਾਡੀ ਥਰੂ ਇਹ ਕੰਮ ਅੱਗੇ ਚੱਲਣਾ। ਇਸ ਦੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।